ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਸਿਹਤ ਮਾਹਿਰਾਂ ਨੇ ਸਲਾਹ ਦਿੱਤੀ ਹੈ। ਮਾਹਿਰਾਂ ਦੇ ਨਵਾਂ ਸ਼ਹਿਰ ਦੇ ਵਿੱਚ ਸਿਹਤ ਮਾਹਿਰਾਂ ਦੇ ਨਿਰਦੇਸ਼ ਦਿੱਤੇ, ਗਰਮੀ ਦੇ ਵਿੱਚ ਨਿਕਲਣ ਤੋਂ ਪਹਿਲਾਂ ਖੁਦ ਨੂੰ ਪੂਰੀ ਤਰੀਕੇ ਦੇ ਨਾਲ ਢੱਕੋ। ਡੀਹਾਈਡਰੇਸ਼ਨ, ਦਸਤ, ਸਿਰਦਰਦ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਦਸ ਤੋਂ ਚਾਰ ਵਜੇ ਦਰਮਿਆਨ ਨਾ ਨਿਕਲੋ ਘਰ ਤੋਂ ਬਾਹਰ ਅਤੇ ਲੋਕਾਂ ਨੂੰ ਪੌਸ਼ਟਿਕ ਆਹਾਰ ਲੈਣ ਦੀ ਵੀ ਸਲਾਹ ਦਿੱਤੀ ਗਈ ਹੈ।
ਜਿਵੇਂ ਹੁਣ ਸ਼ੁਰੂ ਹੋਏ ਪਿਛਲੇ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਟੈਂਪਰੇਚਰ ਹਾਈ ਹੋ ਰਿਹਾ। ਇਹਦੇ ਲਈ ਬੜੀ ਇੱਕ ਜ਼ਰੂਰੀ ਚੀਜ਼ ਹੈ ਕਿ ਜਿਹੜੇ ਲੋਕਾਂ ਨੂੰ ਬੜੇ ਖਿਆਲ ਰੱਖਣੇ ਚਾਹੀਦੇ ਆ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜੇ ਘਰ ਤੋਂ ਨਿਕਲਣਾ ਹੈ ਤਾਂ ਜ਼ਰੂਰੀ ਕੰਮ ਹੈ ਤਾਂ ਨਿਕਲੋ, ਅਦਰਵਾਈਜ਼ ਜੇ ਤੁਹਾਡਾ ਕੰਮ ਘਰ ਰਹਿ ਕੇ ਚੱਲ ਸਕਦਾ ਤਾਂ ਜ਼ਰੂਰਤ ਨਹੀਂ ਨਿਕਲਣ ਦੀ। ਦਸ ਤੋਂ ਚਾਰ ਦੇ ਵਿੱਚ ਅਵੋਇਡ ਕਰੋ ਘਰ ਤੋਂ ਬਾਹਰ ਜਾਣਾ। ਜੇ ਦਸ ਤੋਂ ਬਾਹਰ ਜਾਓਗੇ ਤਾਂ ਫਿਰ ਉਸ ਟਾਈਮ ਪੀਕ ਹੁੰਦਾ ਟਾਈਮ, ਤੇ ਉਹਦੇ ਵਿੱਚ ਇਹ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਇਮੀਡੀਏਟਲੀ ਤੁਹਾਨੂੰ ਕੋਈ ਲੂ ਵਗੈਰਾ ਲੱਗ ਗਈ, ਤੁਹਾਡੇ ਇੱਕਦਮ ਟੈਂਪਰੇਚਰ ਹਾਈ ਜਾਂ ਮੂੰਹ ਫਲੈਸ਼ਿੰਗ ਹੋ ਗਿਆ ਇੱਕਦਮ, ਜਿਹੜਾ ਵੀ ਬੰਦਾ ਇਹੋ ਜਿਹਾ ਹੁੰਦਾ ਉਹਨੂੰ ਇੱਕ ਛਾਂ ਦੀ ਥਾਂ ਲੈ ਜਾਓ। ਛਾਂ ਜਿਹੜਾ ਲਿਆ ਕੇ ਉਹਨੂੰ ਘੱਟੋ ਘੱਟ ਉਹਦੀ ਉਹਦੀ ਸਪੌਂਜਿੰਗ ਨਾਰਮਲ ਵਾਟਰ ਨਾਲ ਸਪੌਂਜਿੰਗ ਕਰੋ ਉਹਦੀ, ਇਹ ਨਹੀਂ ਕਿ ਇੱਕਦਮ ਬਰਫ਼ ਵਾਲਾ ਪਾਣੀ ਪਾ ਦਿਓ। ਨਾਰਮਲ ਵਾਟਰ ਨਾਲ ਸਪੌਂਜਿੰਗ ਕਰਕੇ ਜੇ ਉਹ ਪੇਸ਼ੈਂਟ ਹੋਸ਼ੋ ਹਵਾਸ ਹੈ ਤਾਂ ਉਹਨੂੰ ਪਾਣੀ ਵਗੈਰਾ ਪਿਲਾ ਦਿਓ ਤੇ ਫਿਰ ਉਹਨੂੰ ਨੇੜਲੇ ਹਸਪੀਟਲ ਵਿੱਚ ਸ਼ਿਫਟ ਕਰ ਲਓ। ਈਵਨ ਕਿ ਇਹ ਹੈ ਕਿ ਜੇ ਤੁਹਾਨੂੰ ਲੱਗਦਾ ਕਿ ਉਹ ਬੰਦਾ ਰਸਤੇ 'ਚ ਬੇਹੋਸ਼ ਪਿਆ ਹੈ, ਬੇਹੋਸ਼ ਪਏ ਦੇ ਮੂੰਹ ਦੇ ਵਿੱਚ ਪਾਣੀ ਪਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜੇ ਪਾਣੀ ਤੁਸੀਂ ਪਾਓਗੇ ਤਾਂ ਸਾਹ ਵਾਲੀ ਨਾਲੀ ਚੱਲ ਜਾਏਗਾ। ਜੇ ਲੱਗਦਾ ਹੈ ਕਿ ਸਿਵਲ ਹਸਪੀਟਲ ਦੇ ਤੁਹਾਨੂੰ ਕੋਈ ਦਿੱਕਤ ਹੈ, ਸਿਵਲ ਹਸਪੀਟਲ ਆਇਓ। ਅਸੀਂ ਸਾਰੇ ਇੱਥੇ ਹਰ ਪੁਆਇੰਟ ਤੇ ਓ ਆਰ ਐਸ ਕਾਰਨਰਸ ਬਣਾਏ ਹੋਏ ਆ, ਈਵਨ ਰਿਸੈਪਸ਼ਨ ਤੋਂ ਲੈ ਕੇ ਐਮਰਜੈਂਸੀ ਦੇ ਵਿੱਚ, ਵਾਰਡਸ ਦੇ ਵਿੱਚ, ਗਾਇਨੀ ਵਾਰਡ ਦੇ ਵਿੱਚ, ਹਰੇਕ ਜਗ੍ਹਾ ਓ ਆਰ ਐਸ ਕਾਊਂਟਰ ਹੈਗਾ।
ਅਹ ਮੈਂ ਜਸਪਾਲ ਸਿੰਘ ਗਿੱਧਾ, ਆਪਣੇ ਐਨ ਜੀ ਓ ਕੰਮ ਕਰਦੇ, ਸਮਾਜ ਸੇਵੀ ਕਾਰਜ ਕਰਦੇ ਆ।
ਸਰ, ਲਗਾਤਾਰ ਹੀਟ ਵੇਵ ਬਹੁਤ ਜ਼ਿਆਦਾ बढ़ ਰਹੀ ਹੈ, ਚਾਲੀ ਸੇ ਪਾਰ ਹੋ ਚੁੱਕਿਆ ਹੈ, ਕੱਲ ਬਤਾਲੀ ਸੀ Nawanshahr 'ਚ। ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ?
ਹਾਂਜੀ, ਬਹੁਤ ਜਿਹੜਾ ਹੀਟ ਵੇਵ ਆ, ਤਾਪਮਾਨ ਬਹੁਤ ਵੱਧ ਗਿਆ। ਇਹਦੇ ਲਈ ਸਾਨੂੰ ਅਖਬਾਰਾਂ ਦੇ ਵਿੱਚ ਵੀ, ਮੀਡੀਆ 'ਚ ਵੀ ਬਹੁਤ ਵਾਰਨਿੰਗ ਆ ਰਹੀ ਆ ਤੇ ਡਾਕਟਰੀ ਪੇਸ਼ੇ ਨਾਲ ਸੰਬੰਧਿਤ ਜਿਹੜੇ ਮਾਹਰ ਆ, ਉਹ ਵੀ ਇਹ ਕਹਿ ਰਹੇ ਆ ਕਿ ਸਵੇਰ ਦੇ ਦਸ ਤੋਂ ਸ਼ਾਮ ਦੇ ਚਾਰ ਪੰਜ ਵਜੇ ਤੱਕ ਜਿਹੜਾ ਟਾਈਮ ਆ, ਇਹਦੇ ਵਿੱਚ ਬ- ਜਿੰਨਾ ਬਚਾਅ ਹੋ ਸਕਦਾ ਕਰੋ, ਅਹ ਪਾਣੀ ਵੱਧ ਤੋਂ ਵੱਧ ਪੀਓ ਔਰ ਜਿਹੜੇ ਆਰਟੀਫਿਸ਼ੀਅਲ ਸਾਡੇ ਜੂਸ ਵਗੈਰਾ ਹੈਗੇ ਆ, ਬਰਫ਼ ਵਾਲੀਆਂ ਚੀਜ਼ਾਂ, ਉਹਨਾਂ ਨੂੰ ਅਵੋਇਡ ਕਰੋ। ਤੇ ਬ- ਪੁਰਾਣੇ ਸਾਡੇ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ ਕਿ ਜਿੰਨਾ ਤੁਸੀਂ ਕੁਦਰਤੀ ਤੌਰ ਤੇ ਠੰਡਾ ਪਾਣੀ ਹੈ ਉਹਦਾ ਸੇਵਨ ਕਰੋ। ਉਸ ਤੋਂ ਬਾਅਦ ਸਾਨੂੰ ਕਹਿੰਦੇ ਹੁੰਦੇ ਸੀ ਵੀ ਤੁਸੀਂ ਚਾਹ ਪੀ ਸਕਦੇ ਹੋ ਔਰ ਕਾਫੀ ਦੇਰ।